ਨੌਜਵਾਨਾਂ ਨੂੰ ਨਵੀਂ ਸੇਧ ਦਿੰਦਿਆਂ ਰਜੇਸ਼ ਅਰੋੜਾ ਵੱਲੋਂ Loin Den two ਜਿਮ ਦਾ ਆਗਾਜ਼ ਕੀਤਾ ਗਿਆ।
ਹੋ ਡੋਲਾ ਕੁੜਤੇ ਚੋਂ ਬਾਹਰ ਆਵੇ ਤੇਰੇ ਯਾਰ ਦਾ, ਗਲ ਪੈ ਜੇ ਨਾ ਕਤਲ।
ਇਸ ਜਿਮ ਦਾ ਉਦਘਾਟਨ ਕਾਂਗਰਸੀ ਨੇਤਾ ਸੰਜੀਵ ਬਿੱਟੂ ਦੁਆਰਾ ਕੀਤਾ ਗਿਆ। ਉਹਨਾਂ ਕਿਹਾ ਕਿ ਰਜੇਸ਼ ਅਰੋੜਾ ਵਰਗੇ ਨੌਜਵਾਨਾਂ ਨੇ ਪੂਰੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ।
ਫੁੱਲਾਂ ਜਿੰਨੇ ਭਾਰ ਦਾ। ਕਾਕਾ ਤੂੰ ਸੀ ਜੋ ਆ ਗਈ, ਅਸੀਂ ਛੱਡੀ ਬੈਠੇ ਆਇਓ ਵੈਲ ਪੁਣੇ ਖੱਟ ਕੇ। ਓਏ ਜਿੰਮ ਵਿੱਚ ਮਾਰਦਾ ਏ ਜ਼ੋਰ ਤੇਰੇ ਲਈ, ਰਾਖੀ ਲਈ ਨਾ ਰੱਖੀਆਂ ਬੰਦੂਕਾਂ ਜੱਟ ਨੇ। ਜਿੰਮ ਵਿੱਚ ਮਾਰਦਾ ਏ ਜ਼ੋਰ ਤੇਰੇ ਲਈ, ਰਾਖੀ ਲਈ ਨਾ ਰੱਖੀਆਂ ਬੰਦੂਕਾਂ ਜੱਟ ਨੇ। ਜਿੰਮ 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 ਜ਼ੋਰ ਤੇਰੇ ਲਈ, ਰਾਖੀ ਲਈ ਨਾ ਰਾਖੀ ਲਈ ਨਾ ਰੁੱਖਾਂ ਜੱਟ ਨੇ।
ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਰਜੇਸ਼ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ, ਸਾਗਰ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ, ਸ਼ਹਿਰ ਵਾਸੀਆਂ ਨੂੰ, ਕਿਉਂਕਿ ਜਿਹੜਾ ਅੱਜ ਇਹ ਰਜੇਸ਼ Loin Den two ਜਿਮ ਦਾ ਉਦਘਾਟਨ ਕੀਤਾ ਹੈ, ਪਟਿਆਲੇ ਦੇ ਵਿੱਚ ਇਹ ਇੱਕ ਆਪਣੀ ਤਰ੍ਹਾਂ ਦਾ ਬਹੁਤ ਜਿਹੜਾ ਹੈ ਵੱਖਰੀ ਤਰ੍ਹਾਂ ਦਾ ਜਿਮ ਹੈ, ਜਿਹਦੇ ਵਿੱਚ ਸਾਰੀਆਂ ਐਕਸਰਸਾਈਜ਼ ਬਹੁਤ ਵਧੀਆ ਜਿਹੜੇ ਇਕਵਿਪਮੈਂਟਸ ਹੈ ਉਹ ਰੱਖੇ ਗਏ ਹਨ। ਤੇ ਮੈਂ ਇੱਕ ਹੋਰ ਚੀਜ਼ ਦੀ ਵੀ ਮੁਬਾਰਕਬਾਦ ਦਿੰਦਾ ਹਾਂ ਕਿ ਰਜੇਸ਼ ਜੀ ਨੇ ਜਿਹੜਾ ਬੋਡੀ ਬਿਲਡਿੰਗ ਦੇ ਖੇਤਰ ਦੇ ਵਿੱਚ ਪਟਿਆਲੇ ਦਾ ਨਾਮ, ਪੰਜਾਬ ਦਾ ਨਾਮ ਵਰਲਡ ਲੈਵਲ ਦੇ ਉੱਪਰ ਚਮਕਾਇਆ ਹੈ, ਉਹ ਵੀ ਜਿਹੜਾ ਹੈਗਾ ਇੱਕ ਬਹੁਤ ਵੱਡੀ ਜਿਹੜੀ ਹੈ ਅਸੀਂ ਸ਼ਲਾਘਾ ਕਰਦੇ ਹਾਂ ਇਹਨਾਂ ਦੇ ਇਸ ਕੰਮ ਦੀ, ਜਿਹੜਾ ਇਹਨਾਂ ਨੇ ਪਟਿਆਲੇ ਦੇ ਨਾਮ ਨੂੰ ਇਸ ਲੈਵਲ ਤੱਕ ਪਹੁੰਚਾਇਆ ਬੋਡੀ ਖੇ ਬੋਡੀ ਬਿਲਡਿੰਗ ਦੇ ਖੇਤਰ ਦੇ ਵਿੱਚ। ਮੈਂ ਆਪਣੇ ਵੱਲੋਂ ਬੜੀ ਆਸ ਕਰਦਾ ਹਾਂ ਕਿ ਜਿਹੜਾ ਇਹ ਜਿੰਮ ਖੋਲ੍ਹਿਆ, ਇਸ ਦੇ ਨਾਲ ਸਾਡੇ ਜਿਹੜੇ ਨੌਜਵਾਨ ਹਨ, ਜਦੋਂ ਇਹ ਜਿਹੜੇ ਸਾਡੇ ਦੋਸਤ ਉਰੇ, ਸਾਡੇ ਭਰਾ ਜਿਹੜੇ ਉਰੇ ਐਕਸਰਸਾਈਜ਼ ਕਰਕੇ ਬਾਹਰ ਨਿਕਲਣਗੇ, ਇਹਨਾਂ ਤੋਂ ਪ੍ਰੇਰਿਤ ਹੋਣਗੇ ਤੇ ਜਿੰਮ ਦੇ ਵੱਲ ਉਹ ਜਿਹੜਾ ਹੈਗਾ ਉਤਸ਼ਾਹਿਤ ਹੋਣਗੇ। ਜਿਹੜਾ ਅੱਜ ਦਾ ਨੌਜਵਾਨ ਨਸ਼ਿਆਂ ਦੇ ਵੱਲ ਜਾ ਰਿਹਾ, ਉਹਨੂੰ ਰੋਕਣ ਦੇ ਵਾਸਤੇ ਸਭ ਤੋਂ ਵੱਡਾ ਉਪਰਾਲਾ ਇਹ ਹੈ ਕਿ ਵਧੀਆ ਤੋਂ ਵਧੀਆ ਜਿਹੜੇ ਹੈ ਜਿੰਮ ਸਥਾਪਿਤ ਕੀਤੇ ਜਾਣ, ਤਾਂ ਕਿ ਜਿਹੜੇ ਨੌਜਵਾਨ ਹਨ, ਜਿਹੜੀ ਆਪਣੀ ਐਨਰਜੀ ਹੈ ਉਹ ਉਰੇ ਆ ਕੇ ਉਸ ਦੀ ਵਰਤੋਂ ਕਰਨ ਤੇ ਆਪਣੇ ਸਰੀਰ ਨੂੰ ਵਧੀਆ ਤੰਦਰੁਸਤ ਬਣਾਉਣ ਤੇ ਸਾਡਾ ਜਿਹੜਾ ਪੰਜਾਬ ਹੈ, ਹੱਸਦਾ ਵਸਦਾ ਪੰਜਾਬ ਹੈ, ਉਹ ਜਿਹੜਾ ਹੈਗਾ ਹੋਰ ਮਜ਼ਬੂਤ ਹੋਵੇ। ਪਹਿਲਾਂ ਵੀ ਜਿਹੜਾ ਹੈਗਾ ਸਰਕਾਰ ਵੱਲੋਂ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜੇ ਹਨ ਜਿੰਮ ਦਿੱਤੇ ਜਾਂਦੇ ਹਨ ਪੇਂਡੂ ਖੇਤਰਾਂ ਦੇ ਵਿੱਚ, ਸ਼ਹਿਰੀ ਖੇਤਰਾਂ ਦੇ ਵਿੱਚ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਦੀ ਬਹੁਤ ਵੱਡੀ ਜਿਹੜੀ ਪ੍ਰਾਇਓਰਟੀ ਹੈ ਉਹ ਇਸ ਕੰਮ ਵੱਲ ਹੈ ਕਿ ਨੌਜਵਾਨਾਂ ਨੂੰ ਕਿਸੇ ਤਰੀਕੇ ਦੇ ਨਾਲ ਸਿਹਤਮੰਦ ਜਿਹੜੇ ਹਨ ਕੰਮ ਉਹਨਾਂ ਵਾਸਤੇ ਜਿਹੜੇ ਹਨ ਕੀਤੇ ਜਾਣ, ਚਾਹੇ ਉਹ ਜਿੰਮ ਦੇ ਰੂਪ ਦੇ ਵਿੱਚ ਹਨ, ਚਾਹੇ ਉਹਨਾਂ ਨੂੰ ਬਾਸਕਟਬਾਲ ਦੇ, ਵਾਲੀਬਾਲ ਦੇ, ਕ੍ਰਿਕਟ ਦੇ ਜਿਹੜੇ ਹਨ ਵਧੀਆ ਤੋਂ ਵਧੀਆ ਗਰਾਊਂਡ ਬਣਾ ਕੇ ਦਿੱਤੇ ਜਾਣ, ਉਹਨਾਂ ਦੀ ਜਿਹੜੀਆਂ ਕਿਟਸ ਹਨ ਉਹ ਪ੍ਰੋਵਾਈਡ ਕਰਾਈਆਂ ਜਾਣ। ਇਹ ਬੜੀ ਜਲਦ ਜਿਹੜੀ ਹੈ ਪੰਜਾਬ ਸਰਕਾਰ ਬਹੁਤ ਵਧੀਆ ਜਿਹੜਾ ਹੈਗਾ ਇਸ ਖੇਤਰ ਦੇ ਵਿੱਚ ਕੰਮ ਕਰਨ ਜਾ ਰਹੀ ਹੈ। ਇਸ ਏਰੀਏ ਦੀ ਇੱਕ ਹੋਰ ਬਹੁਤ ਵੱਡੀ ਗੱਲ ਹੈ ਕਿ ਪਟਿਆਲੇ ਦੇ ਵਿੱਚ, ਪਟਿਆਲੇ ਸ਼ਹਿਰ ਦੇ ਨੇੜੇ ਐਡਾ ਵਧੀਆ ਜਿੰਮ ਕੋਈ ਨਹੀਂ ਸੀ। ਸਾਡੇ ਸਾਹਮਣੇ ਜਿਹੜਾ ਹੈਗਾ ਪੋਲੋ ਗਰਾਊਂਡ ਹੈ, ਐਨ I S ਹੈ, ਜਿਹੜਾ ਸਾਡਾ ਇੰਡੀਆ ਲੈਵਲ ਦਾ ਇੰਸਟੀਚਿਊਟ ਹੈ, ਉਹਦੇ ਨੇੜੇ ਜਿਹੜਾ ਇਹਨਾਂ ਨੇ ਜਿੰਮ ਖੋਲ੍ਹਿਆ, ਇਹਦੇ ਨਾਲ ਜਿਹੜਾ ਸਾਡੇ ਸ਼ਹਿਰ ਦੇ ਲੋਕਾਂ ਨੂੰ ਸਾਹਮਣੇ ਉਹ ਸੈਰ ਕਰਨ ਤੇ ਜਿੰਮ ਦਾ ਉਰੇ ਆ ਕੇ ਉਹ ਜਿਹੜਾ ਹੈਗਾ ਆਨੰਦ ਲੈਣਗੇ। ਇਹ ਬਹੁਤ ਵਧੀਆ ਇੱਕ ਲੋਕੇਸ਼ਨ ਹੈ ਜਿੱਥੇ ਉੱਪਰ ਇਹਨਾਂ ਨੇ ਜਿਮ ਖੋਲ੍ਹਿਆ। ਤੇ ਜਿਮ ਦਾ ਵੀ ਅੰਦਰ ਆ ਕੇ ਪਤਾ ਲੱਗਦਾ ਹੈ ਕਿ ਕੋਈ ਵਰਲਡ ਕਲਾਸ ਲੈਵਲ ਦਾ ਜਿਹੜਾ ਜਿਮ ਹੈ ਇਹ ਲੱਗ ਰਿਹਾ ਮੈਨੂੰ, ਕਿਉਂਕਿ ਮੈਨੂੰ ਦੋ ਕੁ ਵਾਰੀ ਅਮਰੀਕਾ ਵਗੈਰਾ ਜਾਣ ਦਾ ਮੌਕਾ ਮਿਲਿਆ, ਉੱਥੇ ਮੈਨੇ ਉਹਨਾਂ ਦੇ ਜਿਮਸ ਸਾਰਾ ਕੁਝ ਦੇਖਿਆ, ਤਾਂ ਅੱਜ ਉਰੇ ਆ ਕੇ ਉਹੀ ਚੀਜ਼ ਮਹਿਸੂਸ ਹੋ ਰਹੀ ਹੈ। ਉਹਨਾਂ ਨੂੰ ਵੀ ਇਹ ਚੀਜ਼ ਹੈ ਕਰਦੀ ਹੈ ਉਹਨਾਂ ਨੂੰ।
ਮੈਂ ਸਭ ਤੋਂ ਪਹਿਲਾਂ ਸਾਡੇ ਜਿਹੜੇ ਸਾਡੇ ਅੱਜ ਦੇ ਚੀਫ ਗੈਸਟ ਸਾਡੇ ਸੰਜੀਵ ਬਿੱਟੂ ਜੀ, ਕਿਉਂਕਿ ਇਹ ਆਪ ਖੁਦ ਸਪੋਰਟਸਮੈਨ ਰਹੇ ਨੇ ਤੇ ਹੁਣ ਵੀ ਸਾਡੇ ਨਾਲ ਇਹ ਸਦਾ ਜੁੜੇ ਰਹਿੰਦੇ ਹਨ। ਮੈਂ ਰਜੇਸ਼ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜਿਹੜੇ ਇਹਨਾਂ ਨੇ ਜਿੰਮ ਖੋਲ੍ਹਿਆ, ਕਿਉਂਕਿ ਮੇਰੇ ਹੀ ਇਹ ਪੁਰਾਣੇ ਸਟੂਡੈਂਟ ਨੇ। ਦੋ ਹਜ਼ਾਰ ਪੰਜ ਦੇ ਵਿੱਚ ਵੀ ਕੇ ਕੇ ਸ਼ਰਮਾ ਜੀ ਨੇ ਇਹਨਾਂ ਦੇ ਜਿੰਮ ਦਾ ਉਦਘਾਟਨ ਕੀਤਾ ਸੀ। ਉਸੇ ਰੂਪ ਦੇ ਵਿੱਚ ਸਾਡੇ ਸੰਜੀਵ ਬਿੱਟੂ ਜੀ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਜਿੰਮ ਚਲਾਇਆ ਜਾ ਰਿਹਾ ਹੈ, ਜਿਹਦਾ ਉਦਘਾਟਨ ਅੱਜ ਇਹਨਾਂ ਨੇ ਕੀਤਾ। ਮੈਂ ਇਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਬੇਅੰਤ ਸਰਕਾਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਅਵਾਰਡ ਸ਼ੁਰੂ ਹੋਇਆ ਸੀ, ਬਟ ਇਹ ਸਾਡੀ ਪਾਵਰ ਲਿਫਟਿੰਗ ਅਤੇ ਬਾਡੀ ਬਿਲਡਿੰਗ ਇਹ ਗੇਮ ਨਹੀਂ ਉਹਦੇ ਵਿੱਚ ਲਈ ਗਈ ਸੀ। ਪਾਵਰ ਲਿਫਟਿੰਗ ਅਸੀਂ ਰਾਣਾ ਸੋਢੀ ਸਾਹਿਬ ਨੂੰ ਕਹਿ ਕੇ ਪਾਵਰ ਲਿਫਟਿੰਗ ਦਾ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਅਵਾਰਡ ਦੇ ਵਿੱਚ ਐਡ ਕਰਾਈ ਸੀ। ਮੈਂ ਸੰਜੀਵ ਬਿੱਟੂ ਜੀ ਨੂੰ ਬੇਨਤੀ ਕਰਦਾ ਕਿ ਕੈਪਟਨ ਸਾਹਿਬ ਦੇ ਰਿਕੁਐਸਟ ਕਰਕੇ ਸਾਡੀ ਬਾਡੀ ਬਿਲਡਿੰਗ ਜਿਹੜੀ ਗੇਮ ਹੈ, ਉਹ ਵੀ ਮਹਾਰਾਜਾ ਰਣਜੀਤ ਸਿੰਘ ਅਵਾਰਡ ਦੇ ਵਿੱਚ ਲਿੱਤੀ ਜਾਵੇ।
ਪਟਿਆਲੇ ਦੇ ਵਿੱਚ ਬਹੁਤ ਜਿਮ ਖੁੱਲ੍ਹ ਰਹੇ ਹੈ, ਬਟ ਸਭ ਦਾ ਮੋਟਿਵ ਇਹ ਹੈ ਬਿਜ਼ਨਸ, ਬਟ ਸਾਡਾ ਮੇਨ ਮੋਟਿਵ ਹੈ ਕਿ ਜਿਹੜਾ ਪਟਿਆਲਾ ਹੈ, ਪਟਿਆਲੇ ਦੇ ਨੌਜਵਾਨ ਹੈ ਨਸ਼ੇ ਮੁਕਤ ਹੋਏ, ਕਿਉਂਕਿ ਜਿੰਨੇ ਜਿਮ ਖੁੱਲ੍ਹੇਂਗੇ ਉਨੇ ਮੁੰਡੇ ਇਸ ਪ੍ਰਤੀ ਅਟਰੈਕਟਿਵ ਹੋਏਂਗੇ ਤੇ ਜਿਮ ਜੁਆਇਨ ਕਰੇਂਗੇ। ਜੇ ਉਹ ਸਵੇਰੇ, ਦੁਪਹਿਰੇ, ਸ਼ਾਮ ਦੋ ਘੰਟੇ ਵੀ ਉਰੇ ਦੇਂਗੇ ਤਾਂ ਨਸ਼ੇ ਤੋਂ ਮੁਕਤ ਰਹੇਂਗੇ। ਤੇ ਸਾਡੇ ਮੈਂ ਪਟਿਆਲੇ 'ਚ ਪਹਿਲਾਂ ਦੋ ਹਜ਼ਾਰ ਪੰਜ ਵਿੱਚ ਜਿਮ ਖੋਲ੍ਹਿਆ ਸੀ, ਹੁਣ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਮ ਖੋਲ੍ਹਿਆ। ਆਉਣ ਵਾਲੇ ਟਾਈਮ 'ਚ ਪਟਿਆਲਾ ਵੀ ਤੇ ਪੂਰੇ ਪੰਜਾਬ 'ਚ ਸਾਡੀ ਇਹ ਜਿਮ ਦੀ ਚੈਨ ਚੱਲਦੀ ਰਹੇਗੀ। Thank you.